ਤੜਕੀ ਤੜਕੀ ਕੰਮ ਹੋ ਗਿਆ ਵੀ ਦੇਖੋ, ਕਰਤੀ ਮੁਰੰਮਤ ਕਿਸੇ ਬੰਦੇ ਦੀ ਅਸੀਂ ਨੇ। ਬਣ ਗਈ ਗੱਲ ਓਏ ਪਹਿਲੀ ਜੀ, ਮੰਨ ਗਿਆ ਬਈ, ਮੰਨ ਗਿਆ। ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ।
ਇਹ ਭਾਵੇਂ ਬੜੀ ਹੱਦੇ
ਅੱਜ ਆਪਾਂ ਕਣਕ ਵੱਢਦੇ ਆ ਮਿੱਤਰੋ, ਦੇਖੋ ਹੈ।
ਵੱਢ ਕੇ ਹੱਦੇ
ਇਹ ਫਿਰ ਅਸੀਂ ਇਕੱਠੀਆਂ ਬੀਜੀਆਂ ਹੋਈਆਂ ਨੇ, ਇਕੱਠੀਆਂ ਇੱਕ ਦਿਨ ਬੀਜੀਆਂ ਸੀਗੀਆਂ।
ਹੈ।
ਕਰਤੀ ਸਟਾਰਟਿੰਗ ਕਰਕੇ ਮੁਰੰਮਤ ਬੰਦੇ ਦੀ। ਕਿਉਂ
ਨਹੀਂ ਵਿੱਚ ਆ ਗਿਆ ਓਏ।
ਹੋਰ ਲੈ ਕਿਵੇਂ ਆ ਫਿਰ?
ਹਾਂ।
ਇਹ ਓਨਰ ਆ ਬਈ ਮਸ਼ੀਨ ਦਾ, ਮਾਲਕ ਆ। ਜੇ ਵਢਾਉਣੀ ਆ ਸੰਪਰਕ ਕਰਿਓ ਮੁੰਡੇ ਨਾਲ, ਇਹਦਾ ਨੰਬਰ ਦੱਸਦਾ ਤੁਹਾਨੂੰ। ਲਾਤੀ ਮਸ਼ੀਨ ਬਾਈ ਆਪਾਂ ਨੇ, ਰਾਤ ਹੀ ਚਲਾਤੀ, ਓਕੇ ਆ ਕੰਮ। ਇਹ ਗੇਤੀ ਸੀ ਆਪਣੀ ਕਣਕ ਬਾਈ, ਤਾਂ ਕਰਕੇ ਆਪਾਂ ਗੇਤੀ ਗੇਤੀ ਹੀ ਵੱਢ ਲੈਂਦੇ। ਚੱਲ ਇਹ ਆਂਦਾ ਕਾਲਾ ਵੀ। ਕਿਉਂ ਓਏ? ਓ ਮਿੱਤਰੋ, ਆਪਣਾ ਵਿਚੋਲਾ ਹੀ ਪਹੁੰਚ ਚੁੱਕਿਆ ਟਰੈਕਟਰ ਲੈ ਕੇ, ਪੂਰੀ ਸੇਵਾ ਕਰਦੇ।
ਟਰੈਕਟਰ ਵਿਖਾ ਦੇ, ਟਰੈਕਟਰ ਵਿਖਾ ਦੇ।
ਵਿਚੋਲੇ ਵਿਚੋਲੇ ਦਾ ਉਹ ਕਰਦਾ ਇਹ, ਵਿਚੋਲੇ ਦਾ ਉਹ ਕਰਦਾ ਨਾ, ਹਨਾ ਓਏ? ਵਿਚੋਲੇ ਦਾ ਉਹ ਰੱਖਦਾ ਵਾ ਪੱਖ, ਹਨਾ? ਹੋ ਠੀਕ ਆ, ਚੱਲ ਫਿਰ ਰੋਟੀ ਪਾਣੀ ਖਵਾਈਏ ਤੈਨੂੰ।
ਵਧੀਆ ਵਧੀਆ।
ਲੋ ਵੀ ਮਿੱਤਰੋ, ਰੋਟੀ ਰਾਟੀ ਖਾ ਕੇ ਆ ਗਏ, ਚਲਾਤੀ ਮਸ਼ੀਨ, ਚੱਲੀ ਜਾਂਦੀ ਹੈਗੀ। ਵਾ ਵੜਦਾ ਦੁਪਹਿਰ ਨੂੰ। ਆ ਖੜਾ ਆਪਣਾ ਝੋਟਾ ਆ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਹੈ ਆਪਾਂ, ਮਿਹਨਤੀ ਮੁੰਡੇ ਦੀ ਨਿਸ਼ਾਨੀ ਆ ਇਹ। ਟਰੈਕਟਰ ਨੂੰ ਬਹੁਤ ਸਾਫ਼ ਸਫਾਈ ਰੱਖ ਤੇ ਹਾਣੀਆਂ। ਉਹ ਰਾਮਲੇ ਦਾ ਸ਼ੌਕੀਨ ਆ ਇਹ ਮੁੰਡਾ। ਤਾਂ ਬਈ ਮਸ਼ੀਨ ਮਾਰਨ ਮਾਰਤਾ ਮਸ਼ੀਨ ਨੇ, ਪਾਉਣੇ ਟੈਂਕੀ ਚ ਤੂੜੀ ਦਾ।
ਬਣਾ ਦੇ ਬੱਲੀਆਂ ਚਾਰ ਨਾਲ।
ਚੱਲ ਬਣਾ ਦਿੰਦੇ।
ਆ ਜਾ, ਖੜਾ ਹੋ।
ਚੱਲ
ਚੱਕ ਉਹ ਵੀ ਆ ਦਾਤੀ, ਚੱਕ ਦਾਤੀ।
ਚੱਲ ਫਿਰ ਮੈਂ ਤਾਂ ਚਲੋ।
ਚਾਹ ਪਿਆਤੀ ਬਾਈ ਮੁੰਡੇ ਨੂੰ। ਕੰਮ ਦਾ ਡੱਕਾ ਨਹੀਂ ਕਰਾਉਂਦਾ, ਉਰੇ ਪਿਆ ਉਦੋਂ ਦਾ ਰੋਟੀ ਖਾ ਕੇ ਰੋਟੀ ਖਾ ਕੇ ਭੁੱਕੀ ਮੈਂ ਦੀ ਆ ਗਿਆ, ਡੋਡੇ ਲਾਏ ਨੇ ਮੈਂ ਲਵਾ ਦੇ ਕਿੱਲਾ ਜਿਹਾ ਖਾ ਨੂੰ ਭਾਲਦਾ ਭੁੱਕੀ।
ਭੁੱਕੀ ਦਾ ਖਵਾਈ ਨਹੀਂ। ਚਲੋ ਬਾਈ।
ਓ ਯਾਰ ਦੇਖੋ ਮਿੱਤਰੋ, ਵੱਢੀ ਜਾਂਦਾ ਮੁੰਡਾ, ਛੱਡ ਹੀ ਬੜੀ ਗਿਆ ਯਾਰ ਹਨਾ। ਉਹ ਆ ਸੱਲਰੇ ਦੀ ਇਹਦੇ ਵਿੱਚ ਤਾਂ ਹੀ ਛੱਡ ਗਿਆ, ਉਹ ਬਲੇਡ ਵੀ ਟੁੱਟਣ ਦਾ ਡਰ ਰਹਿੰਦਾ ਹੈਗਾ।
ਤੁਰ ਚੱਕ ਛੱਡ ਗਿਆ।
ਕੀ ਮਹਿਸੂਸ ਹੋ ਰਿਹਾ ਫਿਰ ਤੈਨੂੰ?
ਭੂਰ ਪਈ ਜਾਂਦੀ ਹੈ ਬਾਈ।
ਖਾਦਾ ਹੋਇਆ ਸਮਾਨ?
ਨਾਲੇ ਤਾਂ ਰਿਸ਼ਤਾ ਕਰਾਇਆ ਕੰਜਰ ਨੂੰ, ਨਾਲੇ ਕੰਮ ਤੇ ਲਾ ਲਿਆ ਭੈਣ ਨੇ ਆ ਕੇ।
ਇੰਨਾ ਕੰਮ ਦਿੰਦੇ ਨੇ ਬਾਈ ਵਿਚੋਲੇ ਮੇਰੇ ਮੈਨੂੰ,
ਹੋਰ ਤੇਰੇ ਘਰ ਬੰਨੇ ਨਹੀਂ ਛਡਵਾ ਕੇ।
ਇਹੋ ਜਿਹੇ ਵਿਚੋਲੇ ਹਰ ਇੱਕ ਮੁੰਡੇ ਨੂੰ ਮਿਲਣ ਹਨਾ ਬਾਈ।
ਹਾਂ।
ਮੇਰੀ ਤਾਂ ਇਹੀ ਇੱਛਾ ਹੈ, ਇਹੋ ਜਿਹੇ ਵਿਚੋਲੇ ਮਿਲਣ ਸਾਰਿਆਂ ਨੂੰ। ਆਹ ਆਉਂਦੇ ਨੇ ਤੁਹਾਡਾ ਇੱਕ ਲਈ
ਹਾਂ।
ਦੀ ਬਾਈ। ਦੇਖੋ ਫੇਰ ਵੀ ਜਿਹੜੇ ਮੱਥੇ ਲੱਗ ਜਾਣ ਬੰਦੇ, ਕੋਈ ਨਾ ਕੋਈ ਫਲਟ ਤਾਂ ਪਾਉਂਦੇ ਨੇ ਹਨਾ ਬਾਈ। ਮਾਂ ਬੁੱਥ ਕੁੱਟਿਆ ਦੀਗਾ, ਫੇਰ ਵੀ ਜੇ ਕੋਈ ਬੰਦਾ ਮੱਥੇ ਲੱਗਿਆ ਹੋਵੇ ਕੋਈ ਨਾ ਕੋਈ ਫਲਟ ਤਾਂ ਪਾਉਂਦਾ ਹੈਗਾ। ਸਹੀ ਗੱਲ ਆ ਨਾ? ਚਲ ਆਇਆ ਵੀ ਬਚਤ ਰਹੇਗੀ, ਵੱਡਾ ਨੁਕਸਾਨ ਵਾਲੀ ਇਹਦਾ ਪਤੀ ਨਹੀਂ ਬੰਦਾ ਇਹੋ ਜਿਹਾ ਹੁੰਦਾ ਹੈਗਾ, ਕੋਈ ਨਾ ਕੋਈ ਲੈ ਕੇ ਬਹਿ ਜਾਂਦਾ ਹੈਗਾ ਹਨਾ। ਚੱਲਦੇ ਕੰਮ 'ਚ ਖੜਾਲ ਪੈ ਜਾਂਦੀ ਹੈਗੀ। ਇਹ ਚੱਲ ਨਟ ਜਿਹਾ ਟੁੱਟ ਗਿਆ ਇੱਕ ਬਈ, ਆਹ ਪਤੀ ਨਹੀਂ ਕਿ ਕਿਸੇ ਦੇ ਮਨ ਦਾ ਵਿੱਚ ਹੁੰਦੇ ਨੇਗੇ, ਉਹਨਾਂ ਨੂੰ ਕੀ ਕਹਿ ਸਕਦੇ ਆਪਾਂ, ਕਾਲੇ ਮੂੰਹ ਵਾਲੇ ਹਨਾ, ਕਾਲੇ ਮੂੰਹ ਵਾਲੇ ਵੀ ਕਹਿ ਸਕਦੇ ਆਪਾਂ ਨੂੰ। ਹੁਣ ਤੁਸੀਂ ਦੇਖ ਲਓ ਚੱਲਦੀ ਚੱਲਦੀ ਜੀ ਇੱਕ ਨਟ ਪਿੱਛੇ ਘੱਟੋ ਘੱਟ ਦਸ ਪੰਦਰਾਂ ਮਿੰਟ ਖਰਾਬ ਹੋ ਜਾਣਗੇ। ਦਸ ਪੰਦਰਾਂ ਮਿੰਟਾਂ 'ਚ ਆਪਣਾ ਸਾਰਾ ਵੱਢਿਆ ਜਾਂਦਾ ਸੀਗਾ। ਇਹਦਾ ਪਤਾ ਹੀ ਨਹੀਂ ਹੈਗਾ, ਐਡਾ ਵੱਡਾ ਸੰਦ ਹੈਗਾ, ਐਡਾ ਕਿੰਨਾ ਟੁੱਟ ਗਿਆ ਤਾਂ ਵੀ ਖੜਾਲ ਪਊਗੀ, ਐ ਨਹੀਂ ਹੈਗਾ ਵੀ ਚੱਲੀ ਜਾਊ ਕੰਮ। ਗਾਹਾਂ ਬਾਈ ਉਹਦੇ ਨਾਲ ਵੀ ਨਟ ਨੁੱਟ ਜੇ ਢੇਰੀ ਕਰ ਲੈਂਦੇ ਨੇ, ਜਦੋਂ ਛੋਟਾ ਜਿਹਾ ਨਟ ਵੀ ਭਾਲਣਾ ਹੈ, ਕਢਾਈ ਤੇ ਆ ਜਾਂਦਾ ਹੈਗਾ ਪਤੰਦਰ ਦਾ। ਚੁੱਕਿਆ ਮਿੱਤਰੋ ਮਾਲਕ ਮਸ਼ੀਨ ਦਾ ਆ ਕੇ ਦੇਖਣ ਲੱਗ ਗਿਆ। ਕਿਉਂ ਚਾਚਾ
ਵਧੀਆ।
ਦੇਖਦਾ ਹੈਗਾ ਜੋ ਕਿ ਸਾਰੀ ਮਸ਼ੀਨ ਨੂੰ ਕੋਈ ਨਟ ਤਾਂ ਹੀ ਢਿੱਲਾ ਹੈਗਾ,
ਬਸ ਫਿਰ ਦੱਸ ਦਾਂਗੇ।
ਦੇਖਦਾ ਹੈ ਬਈ। ਫੋਰਮੈਨ ਹੈ ਇਹ, ਇਹ ਦੱਸਦਾ ਹੈਗਾ ਬਾਈ ਨੂੰ ਵੀ ਯਾਰ ਦੂਰੋਂ ਦੇਖ ਕੇ ਨਾ ਮਸ਼ੀਨ ਚੱਲਦੀ ਦੱਸਦੀ ਸੀ ਵੀ ਆਹ ਫਰਕ ਆ ਬਾਈ।
ਦੇਖੀ ਜਾਂਦਾ ਦੇਖੋ ਬੰਦਾ ਪੱਕਾ। ਮਿੱਤਰੋ ਆਪਣੇ ਵਾਲਾ ਤਾਂ ਵੱਢਿਆ ਗਿਆ ਸੀਗਾ, ਗੇਤਾ ਗੇਤਾ ਆ। ਹੁਣ ਆਪਣੇ ਚਾਚੇ ਅੱਗੇ ਵੱਢਣਗੇ, ਉਹਨਾਂ ਦੇ ਨਾਲ ਨਾਲ ਹੀ ਆਪਣੇ ਰੋਟੀ ਰੋਟੀ ਖਾ ਕੇ ਲੱਗਦੇ ਆ ਬਸ। ਆਪਣੇ ਨਾਲ ਨਿਬੜ ਗਿਆ ਕੰਮ। ਆ ਰਹਿੰਦੀ ਹੈਗੀ ਇਹਨੂੰ ਛੇਤੀ ਜਿਹੀ, ਇਹ ਬਾਅਦ ਚ ਵੱਢਾਂਗੇ, ਬਾਕੀ ਠੇਕੇ ਵਾਲੀ ਦੀ ਰਹਿੰਦੀ ਹੈ। ਜਹਾਜ਼ ਹੀ ਆ ਜਹਾਜ਼। ਮੇਰੇ ਵੀਰੋ ਸੁਖਪਾਲ ਸਿੰਘ ਟਾਟਾ
ਰਹਿਣ ਦੇ ਬੰਦੇ।
ਟੋਚਨ ਪਾਊ ਕਦੇ।
ਆਹੋ, ਆ ਚੱਕ ਬਾਕੀ ਵਿੱਚ
ਟੋਚਨ ਪਾਉਣ ਨੂੰ ਤਿਆਰ ਹੋ ਰਿਹਾ ਬਾਈ ਇਹ ਆਪਣੇ ਟਰੈਕਟਰ ਨਾਲ। ਕਿਉਂ ਬਾਈ, ਹੱਥ ਨੇ
ਹੱਥ ਨਾਲ ਦਿਖਾਵਾਂਗੇ।
ਆ ਬਾਈ ਚਾਹ ਤੂੰ ਪਿਆ ਦੇ ਹੋਰ।
ਪਾਵਾਂਗੇ ਟੋਚਨ ਆਪਾਂ,
ਹੱਥ ਨੇ ਕਣਕ ਵੱਢ ਕੇ, ਕਣਕ ਵੱਢ ਕੇ ਤੂੜੀ ਤੂੜੀ ਤਾੜੀ ਕਰ।
ਹੱਥ ਨੇ ਤੁਹਾਨੂੰ ਲਾਈਵ ਦਿਖਾਵਾਂਗੇ। ਜੇ ਮੰਨ ਗਏ ਜੇ ਤਾਂ ਉਹੀ ਤਿਲਕ ਗਿਆ ਕਿਸੇ ਬੰਦੇ ਨੇ ਹਲਿਆ ਤਾਂ ਇਹ ਹੁਣ ਤਾਂ ਸੌ ਪਰਸੈਂਟ ਤਿਆਰ। ਇਹਦਾ ਚਿੱਤ ਤਾਂ ਮੰਨ ਰਿਹਾ।
ਪ੍ਰੂਫ ਲਾਇਦਾ ਵਿੱਚ।
ਬੋਲ ਓਏ, ਹਾਂ ਕੀ ਨਾ?
ਪਹਿਲਾਂ ਕਣਕ ਵੱਢ ਲਈਏ, ਦੋ ਮਣ ਦਾਣੇ ਇਕੱਠੇ ਕਰੀਏ, ਫੇਰ ਪਾਵਾਂਗੇ।
ਹਾਂ ਫੇਰ ਪਾਵਾਂਗੇ, ਠੀਕ ਹੈ,
ਮਗਰ ਬੋਰੀ ਚ ਪਾਉਣਾ।
ਬੋਰੀ ਜਗ੍ਹਾ ਬਾਰੀ ਇਹ ਗੱਡੀ ਸ਼ੀਟ ਜੀ ਰਹੀ।
ਭੈਣ ਦੇ ਯਾਰ, ਉਹ ਕਿਸੇ ਨੇ ਗੇੜਾ, ਮੇਰੇ ਗੱਲ ਸੁਣ, ਕਿਸੇ ਨੇ ਗੇੜਾ ਵੀ ਨੀ ਲਵਾਉਣਾ, ਅਗਲਾ ਕਹਿੰਦਾ ਭੈਣ ਦੇ ਪਾਡੇ ਉੱਤੇ ਟੋਚਨ ਪਾਈ ਗਏ ਨੇ।
ਸਹੀ ਗੱਲ ਹੈ।
ਆ ਸਪੀਕਰ ਜਾਂ ਕੱਲੇ ਹੀ ਨਾ ਰਹੇ ਕਦੇ ਇੱਧਰ ਇੱਧਰ ਮੂਹਰੋਂ ਨਾ ਹੀ ਹੋਵੇ।
ਮੈਂ ਤਾਂ ਕਹੀ ਤਾਂ ਨਾ, ਮੈਂ ਤਾਂ ਕਹਿ ਰਿਹਾ ਵੀ ਮੈਂ ਤਾਂ ਪਾਉਂਦਾ ਨਹੀਂ।
ਹਾਂ ਚੱਲ ਕੋਈ ਗੱਲ ਨਹੀਂ, ਕਣਕ ਕਣਕ ਵੱਢ ਕੇ ਵਿਹਲੇ ਹੋ ਕੇ ਪਾਵਾਂਗੇ, ਠੀਕ ਹੈ।
ਜੇ ਨਿਆਮ ਰੱਖਦੇ ਫਿਰ ਤਾਂ ਪਾ ਲੂ ਪੈਸੇ ਦੇ ਲਾਲਚ
ਕੱਦੂ ਵੇਲੇ,
ਹਾਂ ਹੈ
'ਚ, ਜੇ ਨਿਆਮ ਰੱਖਦੇ ਪੈਸੇ ਦੇ ਲਾਲਚ 'ਚ ਪਾ ਲੂ।
ਕੱਦੂ ਵੇਲੇ। ਓਏ ਓਏ ਮੈਂ ਭੈਣ ਚੋਦ ਇਹਦਾ ਟਾਪਾ ਚੱਕੀ ਗਿਆ, ਇਹ ਵਿੱਚ ਭਰਿੰਡਾਂ ਨੇ ਛੱਤਾ ਲਾ ਰੱਖਿਆ, ਤੂੰ ਭਰਿੰਡ ਚ ਨਿਕਲ ਕੇ ਉੱਡ ਗਈ।
ਹਾਂ
ਇਹਨੂੰ ਕੋਲ ਤੂੰ ਸ਼ੈੱਡ ਵਾਲਾ ਕਮਰਾ ਬਾਹਰ ਕੇ ਆਈਂ ਖੜਾ ਦਿੰਦੇ ਹੋ।
ਐਂ ਤਾਂ ਕਾਹਨੂੰ ਫੜਦਾ ਹੈ ਪੱਲੀਆਂ ਟੱਕ।
ਮਿਊਜ਼ਿਕ ਸਿਸਟਮ ਨਾਲ ਆ ਜੀ।
ਪੱਖਾ ਦਾ ਨੇ ਐਲ ਬਾਹਰ ਕੇ ਜਿਵੇਂ ਠੇਕੇਦਾਰੀ ਦਾ ਕੰਮ ਕਰਦਾ ਹੁੰਦਾ ਇਹ।
ਮੈਂ ਭੈਣ ਦੇ ਯਾਰ ਕਿਹੜਾ ਲਵਾਇਆ ਲੱਗਿਆ, ਉਹ ਦੇਖੋ ਭਰਿੰਡਾਂ ਨੇ ਛੱਤਾ ਭੈਣ ਚੋਦ ਦਾ ਵਿੱਚ।
ਹਾਂ ਭਰਿੰਡਾ ਲੱਗ ਰਹੇ ਨੇ ਬਾਈ ਇਹਦੇ ਵਿੱਚ।
ਚੱਲ ਚਲਾ ਯਾਰ, ਕਰਾਂ ਕੋਈ ਕੰਮ।
ਘਰੇ ਸਿਆਣੀ ਨਹੀਂ ਹੋਣੀ ਵੀ ਕੌਣ ਆਇਆ ਬਰੰਡਾ ਲੜ ਗਿਆ ਵਿੱਚ ਮੂੰਹ ਕਰ ਕਰ ਦੇਖੀ ਜਾਂਦਾ।
ਕੈ ਵਲੌਗ ਬਣਾਤੇ ਅੱਜ।
ਪੱਖਾ ਚਲਾਉਣਾ।
ਉਹ ਵੀ ਮਿੱਤਰੋ ਆਪਣੀ ਵੜਤੀ ਸੀ ਆਪਣੇ ਕਣਕ, ਆਪਣੇ ਚਾਚੇ ਦੇ ਵੀ ਵੜਤੀ, ਹੁਣ ਆਪਾਂ ਆ ਗਏ ਆਪਣੇ ਵਿਚੋਲਿਆਂ ਦੇ। ਆਹ ਮੁੰਡਾ ਕਹਿੰਦਾ ਫਿਰ ਕਾਹਲੀ ਹੋ ਗਈ ਇਹਨੂੰ ਦੇਖ ਕੇ ਐਚ ਵੀ, ਇਹ ਵੀ ਕਹਿੰਦਾ ਫਿਰ ਮੈਂ ਵੀ ਵਢਾ ਲਾਂ। ਕੜਾ ਬਦਲਾਉਣਾ ਨਾ ਟਰੈਕਟਰ ਦਾ, ਬਦਲਾਉਂਦਾ ਨਹੀਂ ਹੈਗਾ, ਐਂ ਡੰਗ ਲਾਹੀ ਜਾਂਦਾ। ਲੋਕ ਉਹਦਾ ਕਿਹੜਾ ਕਰ ਕਰ ਕਰੀ ਜਾਂਦਾ, ਉਹ ਖੜਾ ਪਚਵੰਜਾ। ਟੋਚਨ ਪਾਉਣਾ ਟੋਚਨ।
ਟੈਂਕੀ ਭਰ ਗਈ ਮਿੱਤਰੋ, ਹਾਰਨ ਮਾਰੀ ਜਾਂਦਾ ਹੈਗਾ ਮੁੰਡਾ। ਇੱਕ ਤੁਹਾਨੂੰ ਹੋਰ ਬੰਦੇ ਨੂੰ ਮਿਲਾਉਣਾ ਹੈਗੇ, ਲਾਲੇ ਨੂੰ ਆਪਣੇ ਨੂੰ। ਉਹ ਬੈਠਾ ਹੈਗਾ, ਖੇਤੀ ਤਾਂ ਉਹਦੀ ਹੈ ਜੱਟ ਦੀ, ਹਨਾ ਬਈ? ਨਜ਼ਾਰੇ ਤਾਂ ਉਹ ਲੈਂਦਾ ਨਾ। ਉਹ ਬੈਠਾ ਹੁਣ ਸੜਕ ਤੇ, ਆਹ ਖੜਾ, ਆਹ ਖੜਾ ਸੜਕ ਤੇ, ਆਹ ਲੀਵਰ ਦਾ ਮੂੰਹ ਜਿਹਾ ਲਾ ਕੇ ਆਹ ਖੜ ਜਾ, ਉਂਗਲ ਕਰ ਦਿੰਦਾ ਹੈਗਾ ਉਹਨੂੰ ਵਿਚਾਰੇ ਨੂੰ, ਭਗਤ ਨੂੰ।
ਕੀ ਦੇ ਬੱਲ
ਉਹ ਫਿਰਦਾ ਹੈਗਾ ਕੰਡ 'ਚ ਗਿੜੇ ਦੀ। ਨਜ਼ਾਰੇ ਤਾਂ ਇਹਦੇ ਰਹਿਣਾ ਸੀੜੀ ਦਾ ਬੱਲਣੇ ਇਹਨਾਂ ਦੇ
ਰੋਬ ਨਾਲ ਚੱਲਦਾ ਕੰਮ ਸਾਰੇ ਕਿਤੇ,
ਉਂਗਲ ਨਾਲ। ਐ ਕਹਿੰਦਾ ਵੀ ਇੱਥੇ ਖੜਾ ਕੇ ਨਹੀਂ ਪਾਉਣੀ, ਉੱਧਰ ਖੜਾ ਕੇ ਪਾਉਣੀ ਹੈਗੀ।
ਸੜਕ ਵੀ ਜਾ ਕੇ ਚੈੱਕ ਕਰਕੇ ਆਇਆ ਹੈਗਾ ਵੀ ਜੇ ਕ- ਆਹ ਦਿਖੀ ਵੀ ਹਰੀ ਆ ਬੱਲੀ, ਹਲੇ ਦਾਣਾ ਹਰਾ ਹੈ।
ਹਾਂ, ਬੰਦ ਬੰਦ ਕਰ, ਚਲੋ ਚਲੋ।
ਬਸ ਵੀ ਚਲੋ।
ਰੋ ਰੋਟੀ ਲੈ ਕੇ ਆਏ ਨੇ ਮੁੰਡੇ ਸਾਰੀ, ਬੱਚਾ ਪਾਰਟੀ ਵੀ ਆ ਗਈ ਨਾਲ। ਸਾਰੇ ਸੰਦ ਇਕੱਠੇ ਕਰਤੇ ਹੋ ਨਾ ਓਏ, ਹਨਾ?
ਸਾਰੇ।
ਦੇਖ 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 ਕਿੱਧਰ ਦੀ ਆਉਂਦੇ ਨੇਗੇ, ਦੇਖੋ ਚੜ ਚੜ ਕੇ।
ਉਹਨੂੰ ਕਹਦੇ ਬਾਈ ਓਏ ਡੈਕ ਨਾ ਲਾ, ਸਟਾਰਟ ਨਹੀਂ ਹੋਣਾ।
ਕਿਆ ਓਏ, ਲੈ ਇਹ ਕੁੜੀਏ ਨੀ।
ਕਿਹਦੀ ਵੀਡੀਓ ਬਣ ਰਹੀ ਹੈ ਬਈ?
ਆਏ ਹਾਏ, ਦੇਖੋ ਮਿੱਤਰੋ ਪਹੁੰਚ ਗਏ ਲੈ ਕੇ ਚਾਹ ਪਾਣੀ ਆਪਣਾ। ਇੱਕ ਆ ਖੜਾ ਪੰਡਤ, ਕਿਵੇਂ ਆ? ਵਧੀਆ। ਹੋਰ ਮਿੱਤਰੋ ਪਾਰਟੀ ਚੱਲੀ ਜਾਂਦੀ ਆ ਮੁੰਡਿਆਂ ਨੇ। ਉਹ ਉਹ ਕੁੱਕ ਲੈਂਦੇ ਆ, ਸੀਟੀ ਵੀ ਪਹੁੰਚ ਗਿਆ। ਦੇਖ,
ਕੋਕ ਵੀ ਲਾਓ ਫਤਿਹ ਪੀ ਜਾਂਦਾ।
ਸਾਰੀ ਕਣਕ ਵੜਤੀ ਮੁੰਡਿਆਂ ਨੇ, ਕਹਿੰਦੇ ਪਾਰਟੀ ਕਰਤੀ। ਇੱਕ ਪਾਰਟੀ ਦੇ ਕਿੰਨੀ ਹੋਰ ਹੋ ਗਈ, ਉਹ ਆਪਾਂ ਦੱਸ ਨਹੀਂ ਸਕਦੇ ਵੀਡੀਓ 'ਚ। ਉਹ ਉਹ ਸਰਪ੍ਰਾਈਜ਼ ਹੈਗਾ, ਤੁਹਾਨੂੰ ਦੱਸਾਂਗੇ ਜ਼ਰੂਰ, ਤੁਹਾਨੂੰ ਦਿਖਾਵਾਂਗੇ, ਸਿੱਧਾ ਦੱਸਣਾ ਕੀ ਹੈ, ਹਨਾ?
ਕਰ ਦਾਂਗੇ ਬਈ, ਕਰ ਦਾਂਗੇ ਉਹ ਵੀ ਜਿੱਦੇ ਜਿੱਦਾਂ ਹੀ ਉਹ ਹੋਈ ਉਦੋਂ ਪਾਰਟੀ ਹੋਈ, ਉਦੋਂ ਦੱਸਾਂਗੇ ਵੀ ਕਾਹਦੀ ਆ।
ਆਹ ਦੇਖੋ ਮੁੰਡੇ ਵੀ ਇਹਨੇ ਜਿੱਦੇ ਜਮਾ ਕੰਮ ਓਕੇ ਹੋ ਗਿਆ, ਸਾਰਾ ਕੁਝ, ਸਾਰੇ ਕਕਾਰ ਪੂਰੇ ਹੋ ਗਏ, ਉੱਤੇ ਦਿਖਾਵਾਂਗੇ, ਉੱਤੇ ਉੱਤੇ ਦਿਖਾ, ਉੱਤੇ ਸਿੱਧੀ ਸਿੱਧੀ ਤੈਨੂੰ ਦਿਖਾ ਕੇ ਕਰਾਂਗੇ ਜੇ ਕੋਈ ਉਹ ਮਾਰਦਾ ਗਲਾਸ ਇੱਕ ਇੱਕ ਇੱਕ, ਦੇਖੀ ਇੱਕ ਘੁੱਟ ਚ ਅੰਦਰ
ਸੀਟੀ ਕਹਿੰਦੇ ਇਹਨਾਂ ਦੀ ਸੀਟੀ।
ਸੀਟੀ।
ਇਹ ਵਜਾਉਂਦਾ ਅੱਛਾ ਨਸ਼ੇ ਜਿਹੜਾ ਰੋਡ।
ਲਓ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ ਮਿੱਤਰੋ, ਚੈਨਲ ਨੂੰ ਆਪਣੇ ਨੂੰ ਕਰ ਲਓ ਫੋਲੋ।